ਸੋ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਉਹਨਾਂ ਦਾ ਦੌਰਾ ਸੁਖਬੀਰ ਸਿੰਘ ਬਾਦਲ ਕਰ ਰਹੇ ਹਨ। ਅੱਜ ਅਜਨਾਲਾ ਦੇ ਵਿੱਚ ਪਹੁੰਚੇ ਨੇ। ਤੁਸੀਂ ਦੇਖੋ, ਉਹਨਾਂ ਦਾ ਕਾਫਲਾ ਜਿਹੜਾ ਪਹੁੰਚ ਚੁੱਕਿਆ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕਾਫਲਾ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆ ਰਹੇ ਹਨ, ਉੱਥੇ ਸੁਖਬੀਰ ਬਾਦਲ ਜਿਹੜੇ ਨੇ
ਸ਼ਾਮ ਦੇ ਜਾਓ।
ਅੱਗੇ ਅੱਗੇ ਅੱਗੇ। ਇਲਾਕੇ ਨੇ ਜਿਨ੍ਹਾਂ ਤੇ ਰਾਵੀ ਦਰਿਆ ਨੇ ਬਹੁਤ ਜ਼ਿਆਦਾ ਮਾਰ ਕੀਤੀ ਹੈ। ਸੋ ਲਗਾਤਾਰ ਸੁਖਬੀਰ ਸਿੰਘ ਬਾਦਲ ਆਪੋ ਆਪਣੇ ਜਿੰਨੇ ਪੰਜਾਬ ਦੇ ਹਲਕੇ ਨੇ, ਉਹਨਾਂ ਵਿੱਚ ਜਾ ਕੇ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ, ਇਲਾਕਿਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਹਾਲਾਤ ਜੇਕਰ ਅਸੀਂ ਦੇਖੀਏ, ਮਾਝੇ ਨੂੰ ਸਭ ਤੋਂ ਵੱਧ ਮਾਰ ਜਿਹੜੀ ਹੈ ਉਹ ਰਾਵੀ ਦਰਿਆ ਨੇ ਮਾਰੀ ਹੈ। ਸੋ ਰਾਵੀ ਦਰਿਆ ਦੇ ਕਈ ਬੰਨ ਟੁੱਟਣ ਕਾਰਨ ਜਿਹੜਾ ਹੈ ਉਹ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਇਹ ਤਿੰਨ ਇਲਾਕੇ ਅਜਿਹੇ ਨੇ ਜਿਨ੍ਹਾਂ ਤੇ ਪਾਣੀ ਨੇ ਬਹੁਤ ਮਾਰ ਕੀਤੀ ਹੈ। ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਚੁੱਕੀਆਂ ਨੇ। ਪਾਣੀ ਦਾ ਪੱਧਰ ਘਟਣ ਦੀ ਬਜਾਏ ਬਹੁਤ ਜ਼ਿਆਦਾ ਵਾਧਾ ਦਿਖਾਈ ਦੇ ਰਿਹਾ ਹੈ।
ਉਹ ਭਾਜੀ, ਬਾਈਟ ਨਹੀਂ ਕਰਨੀ, ਗੱਲਬਾਤ ਸੁਣਨੀ ਕਿ ਨਹੀਂ? 1 to 1 ਕੌਣ ਕਰਨ ਡਿਆ?
ਨਵੇਂ ਨਵੇਂ
ਨਹੀਂ, ਹੁਣ ਇਹਦਾ ਆਪਾਂ ਕਿਸ ਚੀਜ਼ ਦੀ ਲੋੜ ਹੈ, ਸੋ ਆਪਾਂ ਉਹਦੀ ਫੁੱਲ ਸਪੀਡ ਤੇ ਮਦਦ ਕਰੀਏ।
ਕੋਈ ਚਾਰਾ ਜੀ, ਕੋਈ ਮੁੱਢਲੀ ਸਹੂਲਤ ਹੈ ਜੀ, ਕੋਈ
ਚਾਰਾ ਕਿੰਨਾ ਚਾਹੀਦਾ ਹੈ? ਚਾਰਾ ਭੇਜ ਦਈਏ ਇੱਥੇ?
ਚਾਰਾ ਆ ਜੇ ਜੀ, ਕੋਈ ਖਾਣ ਪੀਣ ਦਾ ਰਸਤਾ ਆ ਜਾਏਗੀ, ਕੋਈ ਪਾਣੀ ਆ ਜੇ, ਕੋਈ ਪ੍ਰਸ਼ਾਦਾ ਪਾਣੀ ਦਾ ਜੀ, ਇਹੋ ਜੀ।
ਇੱਥੇ ਲੰਗਰ ਲਾਇਆ ਨਹੀਂ ਤੁਸੀਂ?
ਇਹ ਲਾਇਆ, ਲੰਗਰ ਲੈ ਕੇ ਆ ਰਹੇ ਜੀ ਲੰਗਰ ਵਿੱਚ।
ਪ੍ਰੋਬਲਮ ਵੱਡੀ ਇਹ ਪਹੁੰਚ ਰਹੀ ਹੈ ਜੀ, ਪਿੰਡਾਂ ਤੱਕ ਜਾਣ ਦਾ ਪ੍ਰਬੰਧ ਨਹੀਂ ਹੋ ਰਿਹਾ।
ਪ੍ਰਬੰਧ ਨਹੀਂ, ਪਾਣੀ ਬਹੁਤ ਜ਼ਿਆਦਾ।
ਅੱਛਾ, ਪਿੰਡਾਂ ਨੂੰ ਜਾਣ ਦਾ
ਸਾਰਾ ਕੁਝ ਹੈਗਾ ਜੀ ਪ੍ਰਬੰਧ, ਲੋਕਾਂ ਤੱਕ ਜਾਣ ਦਾ ਸੰਪਰਕ ਨਹੀਂ ਹੈਗਾ।
ਬੇੜੀਆਂ ਤੇ ਹੋ
ਹੁਣ ਲੋਕੀ ਜਾਂਦੇ ਕਿਵੇਂ ਇੱਥੋਂ?
ਨਹੀਂ, ਵੜੇ ਆ ਜੀ ਪਿੰਡਾਂ ਦੇ ਕੋਠਿਆਂ ਤੇ।
ਨਹੀਂ ਨਹੀਂ, ਮੇਰਾ ਮਤਲਬ ਇੱਥੋਂ ਉਹਨਾਂ ਕੋਲੇ ਵਿਚਾਰਿਆਂ ਕੋਲੇ ਜਾਂਦੇ ਕਿਵੇਂ ਆ ਲੋਕ?
ਰਮਦਾਸ ਵਾਲੀਆਂ ਕੋਈ ਸੜਕਾਂ ਚੱਲਦੀਆਂ, ਟਰੈਕਟਰ ਟਰਾਲੀਆਂ ਤੇ ਖੜਦੇ ਆ ਜੀ ਥੋੜਾ ਬਹੁਤਾ।
ਹਾਂ ਹਾਂ ਨਹੀਂ, ਆਪਾਂ ਕਮਿਊਨੀਕੇਸ਼ਨ ਹੈ ਹਰ ਪਿੰਡ ਦੇ ਨਾਲ ਆਪਾਂ?
ਜਾਂ ਸ਼ਹਿਰ 'ਚ ਲੰਗਰ ਤਿਆਰ ਕਰਾ- ਹੈਗਾ ਜੀ, ਹੈਗਾ ਹੈਗਾ।
ਤੇ ਉੱਥੇ
ਪਿੰਡਾਂ 'ਚ ਹੈਗਾ ਜੀ, ਉੱਥੇ ਸਾਡਾ ਸੰਪਰਕ ਹੈਗਾ ਸਾਰਿਆਂ ਨਾਲ, ਪਰ ਪ੍ਰੋਬਲਮ ਇਹ ਆ ਰਹੀ ਵੀ ਉੱਥੋਂ ਤੱਕ ਚੀਜ਼ਾਂ ਨਹੀਂ ਜਾ ਰਹੀਆਂ। ਫੋਨ ਫਾਨ ਚੱਲਦੇ ਆ, ਲੋਕੀ ਚਾਰਜ ਕਰ ਲੈਂਦੇ ਜਿੱਦਾਂ। ਘਰ ਜਿਹੜੇ 10-10 ਫੁੱਟ ਕੋਠੇ, ਉਹ ਤੇ ਡੁੱਬ ਗਏ ਆ ਜੀ ਸਾਰੇ।
ਜਿਹੜੇ ਬੇੜੀਆਂ ਦਾ ਉਹ
ਬੰਦ ਹੋ ਗਏ ਜੀ।
ਐਕਚੁਅਲੀ ਨਾ ਇਹਨਾਂ ਨੂੰ ਆਰਮੀ ਦਾ ਇਮੀਡੀਏਟਲੀ ਆਰਮੀ ਨੂੰ ਆਰਮੀ ਨੂੰ ਕਰਨਾ ਚਾਹੀਦਾ ਹੈ।
ਬਸ ਸਭ ਤੋਂ ਵੱਡੀ ਪ੍ਰੋਬਲਮ
ਹਾਂਜੀ।
ਆਰਮੀ ਦਾ ਕਰਨਾ ਪੈਣਾ ਜੀ ਸੈਂਟਰ। ਇਹ ਪੰਜਾਬ ਸਰਕਾਰ ਫੇਲ ਹੋ ਗਈ ਜੀ ਇਹ ਮਸਲੇ ਤੇ, ਇਹਨਾਂ ਦੇ ਕੰਟਰੋਲ ਚੋਂ ਬਾਹਰ ਹੋ ਗਿਆ ਜੀ।
10 ਫੁੱਟ ਤੋਂ ਜ਼ਿਆਦਾ ਪਾਣੀ ਦੀ ਹਾਈਟ ਹੈ ਜੀ।
ਸਭ ਤੋਂ ਵੱਡੀ
ਹਾਂ।
ਇੱਕ ਕਿਸ਼ਤੀ ਚੱਲ ਜੇ ਜੀ।
ਕਿਸ਼ਤੀ ਮਿਲ ਜੇ ਜੀ, ਕਿਸ਼ਤੀ ਪਾਣੀ ਕਈ ਵਾਰ ਤੇ ਲੱਖ ਲੱਖ ਪਾਣੀ ਹੈ ਜੀ।
ਕਰਦਾ ਆਪਣੇ ਯਾਰ ਬਠਿੰਡੇ ਤੋਂ ਪਤਾ ਕਰੋ ਮੋਟਰ ਬੋਟਸ ਕਿੱਥੇ ਅੱਜ ਕਰ ਲੈਣੇ, ਮੈਂ ਭੇਜਦਾ ਕਿਸ਼ਤੀਆਂ।
ਹਾਂ, ਉਹ ਭੇਜ ਦਿਓ ਜੀ ਉਹਦੇ ਨਾਲ।
ਸਰ ਪਾਣੀ ਜੇ ਉਹ ਆ ਜੀ ਉਹ ਫਿਰ ਅੱਗੇ ਬਹੁਤ ਜ਼ਿਆਦਾ ਜਿਹੜੇ ਨੀਵੇਂ ਇਲਾਕੇ ਨਾ ਉੱਥੇ ਜ਼ਿਆਦਾ ਤਬਾਹੀ ਹੈ।
ਮੈਂ ਗਸ਼ਤ ਕਰਦਾ ਹਾਂ ਇੱਕ ਤਾਂ ਕਿਸ਼ਤੀਆਂ ਦਾ ਕਿਸ਼ਤੀਆਂ ਦਾ ਮੈਂ ਪ੍ਰਵਾਹ ਕਰਦਾ ਤੇ
ਸਾਡੇ 50 ਪਿੰਡ ਹੋ ਗਏ ਜੀ ਘੱਟੋ ਘੱਟ।
ਮੰਗ ਵੀ ਕਰੋ ਜੀ।
ਨਹੀਂ।
ਮੰਗ ਕਰੋ ਜੋ ਹੁੰਦੇ।
ਹਾਂਜੀ ਸੁਖਬੀਰ ਜੀ, ਅੱਜ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਜਾ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਅੱਜ ਅਜਨਾਲੇ ਹਲਕੇ 'ਚ ਹਾਂ। ਅੱਜ ਮੈਂ ਅਜਨਾਲੇ ਹਲਕੇ ਤੇ ਆ। ਮੈਂ ਦੇਖਿਆ, ਤੁਸੀਂ ਦੇਖੋ ਰਮਦਾਸ ਮੇਰਾ ਸਾਰੇ ਆ, ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਆ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਬੋਟਾਂ ਹੁੰਦੀਆਂ, ਕਿਉਂਕਿ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ। ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੀ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਣਾ ਲੋਕਾਂ ਨੂੰ ਇਵੈਕੂਏਟ।
ਸਰਕਾਰ ਤਿਆਰ ਨਹੀਂ ਸੀ,
ਸਰਕਾਰੀ ਪ੍ਰਬੰਧ ਫੇਲ ਹੋ ਗਏ ਜੀ। ਯਾਰ ਮੈਂ ਹੁਣ ਬਾਰ-ਬਾਰ ਕੀ ਕਹਾਂ, ਸਾਰੇ ਜਾਣਦੇ ਆ, ਮੈਂ ਚੰਗਾ ਹੀ ਲੱਗਦਾ ਹੁਣ।
ਐਨਡੀਆਰਐਫ ਔਰ ਆਰਮੀ ਹੀ।
ਆਰਮੀ ਦੀ ਲੋੜ ਹੈ ਹੁਣ। ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ, ਹੁਣ ਕੋਈ ਨਹੀਂ ਕਰ ਸਕਦਾ ਇੱਥੇ।
ਸਰਪੰਚ ਨਾਲ ਗੱਲ ਕਰਾਉਣੀ ਆ, ਉੱਥੇ ਪਿੰਡ 'ਚ ਫਸਿਆ ਜੀ ਉੱਥੇ।
ਹਾਂ, ਕਰਾ।
Shiromani Akali Dal ਕੀ
ਘੋਨੇਵਾਲ ਦਾ।
ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਤਾ ਅਸੀਂ ਚਾਰਾ, ਪਾਣੀ।
ਪਰਮਜੀਤ ਜੀ, ਬਾਦਲ ਸਾਹਿਬ ਗੱਲ ਕਰਨਗੇ ਘੋਨੇਵਾਲ ਤੋਂ, ਸਰ ਲਾਈਵ ਹੈ।
ਸਰਪੰਚ ਸਾਹਿਬ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਸੀਂ ਤੁਹਾਡਾ ਪਿੰਡ ਕਿਹੜਾ ਹੈ?
ਘੋਨੇਵਾਲ।
ਕੋਨੇਵਾਲ।
ਰੇਂਜ
ਹੈਲੋ।
ਉੱਥੇ ਨੈਟਵਰਕ ਦੀ ਪ੍ਰੋਬਲਮ।
ਹੈਲੋ, ਕਹਿ ਰਹੇ ਸੀਗੇ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ 2-2000 ਰੁਪਇਆ।
ਚਲੋ ਹੁਣ ਉਹਦਾ ਨਾਂ ਨਾ ਲਿਓ। ਦੱਸਾਂ ਕੀ ਹੈ, ਜਿਹੜਾ ਬੰਦਾ ਫਿੱਟ ਹੀ ਨਹੀਂ, ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਹੁਣ ਆਪਣਾ ਕੰਮ ਹੈ, ਹੁਣ ਬਚਾਈਏ ਲੋਕਾਂ ਨੂੰ।
ਬਾਦਲ ਸਾਹਿਬ, ਪਾਣੀ ਤੋਂ
ਤੇ ਮੈਂ ਹੁਣ ਡੀਸੀ ਨਾਲ ਵੀ ਗੱਲ, ਡੀਸੀ ਨਾਲ ਗੱਲ ਹੋ ਸਕਦੀ ਜਾਂ ਚੀਫ ਸੈਕਟਰੀ ਨਾਲ?
ਬਾਦਲ ਸਾਹਿਬ, ਪਾਣੀ ਤੋਂ ਨਹੀਂ ਬਚਿਆ ਗਿਆ, ਗਾਂਹ ਬਿਮਾਰੀਆਂ ਵੀ ਆਣੀਆਂ, ਉਹਦੇ ਨਾਲ
ਹੋਰ ਆ ਗਈ ਜੀ, ਜਿਹੜੇ ਬੋਰ ਆ ਲੋਕਾਂ ਦੇ, ਉਹਨਾਂ 'ਚ ਵੀ ਪਾਣੀ ਗੰਦਾ ਚੱਲ ਗਿਆ ਜੀ, ਘਰਾਂ 'ਚ ਪੀਣ ਲਈ ਵੀ ਜਿੱਥੇ ਪਿੰਡਾਂ 'ਚ ਫਸ ਗਏ। ਹੁਣ ਪਾਣੀ ਦੀ ਬਹੁਤ ਜ਼ਰੂਰੀ ਪਹੁੰਚਾਉਣਾ।
ਤੁਸੀਂ ਐਂ ਕਰੀਏ, ਆਪਾਂ ਕਿੱਥੇ ਤੁਹਾਨੂੰ ਸਮਾਨ ਭੇਜ ਸਕਦੇ ਹਾਂ, ਕਿਹੜੀ ਜਗ੍ਹਾ ਹੈ?
ਆ ਸਰਪੰਚ ਜੀ, ਕਰਿਓ ਗੱਲ।
ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ। ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਕਿੱਥੇ ਆ ਰਾਜ?
ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਤਰ੍ਹਾਂ ਦੀ ਕੋਈ ਸੰਗਠਨ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ।
ਅੱਛਾ।
ਟਰੈਕਟਰ ਚਲਾ ਕੇ ਮਾੜਾ ਮੋਟਾ ਚਲਾਣੇ, ਪਰ ਪਾਣੀ ਗੰਦਾ ਪੈਂਦਾ ਸਾਨੂੰ। ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਾਹਤ ਨਹੀਂ ਮਿਲੀ ਜੀ।
ਨਹੀਂ, ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜ੍ਹੇ ਹੋ?
ਹਾਂਜੀ, ਕੋਠਿਆਂ ਤੇ ਚੜ੍ਹੇ ਆ।
ਅੱਛਾ, ਕੋਠਿਆਂ ਤੇ ਹੋ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਦਾ ਐਮਐਲਏ ਸਰ, ਇਹ ਫੋਟੋ ਲੈ ਕੇ ਆਉਂਦਾ ਰਿਹਾ ਪਾਣੀ ਤੋਂ ਪਹਿਲਾਂ, ਮੁੜ ਕੇ ਇਹਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਸਾਨੂੰ ਸਰ ਡੰਗਰਾਂ ਵਾਸਤੇ ਜਿਹੜੀ ਚੋਕਰ ਦਾ ਪ੍ਰਬੰਧ ਹੋ
ਹਾਂ, ਚੋਕਰ ਅਸੀਂ, ਹਾਂ, ਡੰਗਰਾਂ ਵਾਸਤੇ ਮੈਂ ਕਰ ਪੱਕਾ, ਪੱਕਾ, ਪੱਕਾ।
ਦਾ ਪ੍ਰਬੰਧ ਹੋ ਜੀ।
ਫਿਰ ਮੈਂ
ਸਰ, ਬਾਦਲ ਸਾਹਿਬ ਨੇ ਤੁਸੀਂ ਜੋ ਸਾਡੇ ਕੰਮ ਦਿੱਤੇ ਸੀ, ਮੁੜ ਕੇ ਇਹਨਾਂ ਨੂੰ ਮਿੱਟੀ ਤੱਕ ਨਹੀਂ ਪਈ।
ਹਾਂ। ਹਾਂ, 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 ਚਲੋ, ਚਲੋ।
ਸਾਹਿਬ ਦੀ ਦੇਣ ਸੀਗੀ ਸਾਡਾ ਪਿੰਡ ਜੀ।
ਹਾਂ, ਚਲੋ ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਮੈਂ ਪ੍ਰਬੰਧ ਕਰਦਾ। ਮੈਂ ਤੁਹਾਡੇ ਕੋਲੇ ਇੱਕ ਤਾਂ ਕੀ ਇੱਕ ਚੋਕਰ ਦਾ ਪੱਕਾ, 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 ਪੱਕਾ ਇੱਥੇ, ਹਾਂ, ਠੀਕ ਹੈ, ਮੈਂ ਇੱਥੇ ਭੇਜਦਾ। ਆਪਣੇ ਜਿਹੜੇ ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਹੁਣ ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ, ਸਾਰਾ ਸਾਰਾ ਸਮਾਨ ਭੇਜ ਦੇਣਾ। ਓਕੇ।
क्या कहेंगे, देश का पेट भरने वाला
ਦੇਖੋ, ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ, ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ, ਪੰਜਾਬ ਗਵਰਨਮੈਂਟ ਆਰਮੀ ਨੂੰ ਸਮਨ ਕਰੇ। ਆਰਮੀ ਕੋਲੇ ਬੋਟਸ ਵੀ ਹੈਗਾ, ਇਨਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾਲ ਕਰ ਰਿਹਾ ਸੀ, ਸਾਰੇ ਪਿੰਡ ਡੁੱਬਿਆ ਪਿਆ, ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਤੇ ਹੈ, ਉਹਨਾਂ ਦੇ ਜਾਨਵਰ ਵੀ ਮਰ ਗਏ ਹੈ। ਤੇ ਜੇ ਆਪਾਂ ਉਡੀਕਾਂਗੇ, ਉਹਨਾਂ ਕੋਲੇ, ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ, ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ।
आप लोगों से मिल रहे हैं, सीएम साहब क्यों नहीं मिलते आगे?
ਹਾਂ। ਯਾਰ, ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ, ਉਹਦਾ ਛੱਡ।
ਬੀਐਸਐਫ ਦੇ ਜਵਾਨ ਵੀ ਫਸੇ ਆ ਕਾਫੀ ਸਰਹੱਦ ਤੇ ਆ।
ਹਾਂ, ਹਾਂ।
ਸਰਕਾਰ ਦੇ ਵੱਸੋਂ ਬਾਹਰ ਹੈ ਜੀ, ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਂਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ?
ਮੈਂ ਉਹੀ ਕਹਿਣਾ ਹੈ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ, ਕਿਉਂਕਿ ਜਮਾਂ ਫੇਲ ਹੈ। ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ, ਤਾਂ ਲੋੜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ। ਕੋਈ ਸੰਗਣ ਦੀ ਗੱਲ ਨਹੀਂ ਹੈ। ਆਪਣੇ ਜਿੱਥੇ ਆਰਮੀ ਦਾ ਇੱਥੇ ਬੇਸ ਹੈ, ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ, ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ।
ਪਰ ਸੀਐਮ ਸਾਹਿਬ ਤਾਂ ਟਿੱਚਰਾਂ ਕਰ ਰਹੇ ਆ ਜੀ, ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਡ।
ਮੈਂ ਹੁਣ ਉਸ ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਹਾਲਾਤ ਮਾੜੇ ਆ। ਮੈਂ ਤਾਂ ਇੱਕੋ ਹੀ ਗੱਲ ਕਰਨਾ।
ਅੜਾਏ ਪਿੰਡ ਤੋਂ ਉੱਥੇ ਸਰਪੰਚ ਹੈ।
ਹੈਲੋ ਸਰਪੰਚ ਸਾਹਿਬ।
ਰਾਜਵੀਰ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਹਾਡਾ ਪਿੰਡ ਦਾ ਕੀ ਹਾਲ ਹੈ?
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਸਰ। ਬਹੁਤ ਜ਼ਿਆਦਾ ਪਾਣੀ ਹੈ ਜੀ, ਬਹੁਤ ਮਾੜੇ ਹਾਲਾਤ ਆ ਬਾਦਲ ਸਾਹਿਬ।
ਅੱਛਾ, ਤੁਹਾਡੇ ਪਿੰਡ ਵਾਲੇ ਲੋਕ ਹੁਣ ਕਿੱਥੇ? ਉੱਥੇ ਪਿੰਡ 'ਚ ਹੀ ਹੈ ਕਿ ਉੱਥੇ?
ਸਰ, ਪਿੰਡਾਂ 'ਚ ਹੀ ਆ ਲੋਕ ਹਾਲੇ। ਪਾਣੀ ਬਹੁਤ ਜ਼ਿਆਦਾ ਡੇਰਾ ਬਾਬਾ ਨਾਨਕ ਤੋਂ, ਕਲਾਨੌਰ ਤੋਂ, ਦੀਨਾ ਨਗਰ ਤੋਂ, ਸਾਡੇ ਬੌਲੀ ਪਿੰਡ ਨੂੰ, ਇੱਧਰ ਰੜਾਏ ਨੂੰ, ਰਾਤ ਨੂੰ ਪਾਣੀ ਆ ਰਿਹਾ ਸਰ ਬਹੁਤ ਸਲੋ ਹੈ ਜੀ।
ਹਾਂ ਹਾਂ ਅੱਛਾ ਅੱਛਾ।
ਸਰ, ਬਾਦਲ ਸਾਹਿਬ ਦੇ ਟਾਈਮ ਤੇ ਜੋ ਬੰਨ ਬੱਝੇ ਸੀ ਨਾ ਜੀ,
ਹਾਂ ਹਾਂ, ਉਹ ਤਾਂ ਤੋੜ ਤੇ ਇਹਨਾਂ ਨੇ।
ਉਹ ਸਰ ਸਾਨੂੰ ਬਚਾਉਂਦੇ ਸੀਗੇ।
ਨਹੀਂ, ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਹਾਂ, ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ, ਰਾਸ਼ਨ ਮੁੱਕਿਆ ਪਿਆ ਤੇ ਪਾਣੀ।
ਸਰ, ਸਾਨੂੰ ਫਿਲਹਾਲ ਤੇ ਇੱਕ ਮੈਡੀਸਿਨ ਦੀ ਪਿੰਡ 'ਚ ਜ਼ਰੂਰਤ ਆ।
ਦਵਾਈਆਂ ਦੀ ਲੋੜ ਹੈ।
ਸਕਿਨ, ਹਾਂਜੀ, ਸਕਿਨ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ। ਨੰਬਰ 2 ਤੇ ਸਰ ਕਿਸ਼ਤੀਆਂ ਪ੍ਰੋਵਾਈਡ ਕਰਵਾਈਆਂ ਜਾਣ।
ਹਾਂ, ਕਿਸ਼ਤੀਆਂ ਪ੍ਰੋਵਾਈਡ, ਸਭ ਤੋਂ ਜ਼ਰੂਰੀ ਕਿਸ਼ਤ, ਇਹਨੂੰ ਕੱਢੀਏ ਉੱਥੇ।
ਹਾਂਜੀ ਹਾਂਜੀ, ਕਿਸ਼ਤੀਆਂ ਦੀ ਜ਼ਰੂਰਤ ਹੈ ਜੀ।
ਠੀਕ ਹੈ, ਠੀਕ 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 ਹੈ, ਠੀਕ ਹੈ, ਓਕੇ ਜੀ, thank you.
ਜੀ ਜੀ Sir, ਹਾਲਾਤ ਬਹੁਤ ਮਾੜੇ ਆ ਜੀ, ਪਲੀਜ਼।
ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਕੋਈ ਚਿੰਤਾ ਨਾ ਕਰੋ।
ਠੇਕੇ ਦੀਆਂ ਜ਼ਮੀਨਾਂ
ਅਬ ਅਸੀਂ ਹੁਣੀ ਇੰਤਜ਼ਾਮ ਕਰਦੇ ਹਾਂ ਜੀ, ਕੋਈ ਚਿੰਤਾ ਨਾ ਕਰੋ।
ਸਰਕਾਰ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ ਜੀ।
ਸਰ, ਠੇਕੇ ਦੀਆਂ ਜ਼ਮੀਨਾਂ ਉਹਨੇ ਆ।
ਇਹ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ, ਆਰਮੀ ਬੁਲਾ ਲੈਣ ਤਾਂ ਬਚਣਗੇ। ਆ ਦੂਜੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ, ਕਿ ਨਾ ਆਪਾਂ ਲੋਕਾਂ ਨੂੰ ਬਚਾਈਏ।
ਇੱਕ ਬੇਨਤੀ ਹੋਰ,
ਮੈਂ ਫਿਰ ਤੋਂ ਤੁਹਾਡੇ ਰਾਹੀਂ ਮੁੱਖ ਮੰਤਰੀ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕੋਈ ਪ੍ਰਸਟੀਜ ਦੀ ਗੱਲ ਨਹੀਂ ਹੈ। ਜੋ ਸਿਚੁਏਸ਼ਨ ਗਰਾਊਂਡ ਤੇ ਹੈ, ਇੱਥੇ 60-70 ਪਿੰਡਾਂ ਵਿੱਚ ਲੋਕੀ ਡੁੱਬੇ ਪਏ, ਆਪਣੇ ਕੋਠਿਆਂ ਚੜੇ ਹੈ, ਜਾਨਵਰ ਮਰੀ ਜਾਂਦੇ ਆ। ਆਰਮੀ ਨੂੰ ਰੈਕੁਜੀਸ਼ਨ ਕਰ ਲਓ, ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋੜ ਹੈ, ਇਕਵਿਪਮੈਂਟ ਦੀ ਲੋੜ ਹੈ, ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ।
ਇੱਕ ਤੁਸੀਂ ਹੋਰ ਬੇਨਤੀ ਹੈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੜੀ ਵੱਡੀ ਗੱਲ ਹੈ ਜੀ। ਇੱਕ ਮਿੰਟ, ਇੱਕ ਮਿੰਟ, ਪ੍ਰੈਸ ਨੂੰ ਬੇਨਤੀ ਹੈ ਜੀ।
ਹਾਂਜੀ ਹਾਂਜੀ।
ਬਾਦਲ ਸਾਹਿਬ, ਇੱਕ ਨਾ ਸਾਡੇ ਹਲਕੇ 'ਚ ਸ਼੍ਰੋਮਣੀ ਕਮੇਟੀ ਦੀ ਬਹੁਤ ਜ਼ਮੀਨ ਹੈ ਜਿਹੜੀ ਲੋਕਾਂ ਕੋਲ ਠੇਕੇ ਤੇ ਆ।
ਹਾਂ ਹਾਂ,
ਆਪਾਂ ਧਾਮੀ ਸਾਹਿਬ ਨੂੰ ਬੇਨਤੀ ਕਰਕੇ ਇੱਕ ਸਾਲ ਦਾ ਠੇਕਾ ਜਿਹੜਾ ਉਹਨਾਂ ਦਾ ਸਾਰਿਆਂ ਦਾ।
ਮੈਂ ਗੱਲ ਕਰੂੰਗਾ, ਜ਼ਰੂਰ ਕਰਾਂਗੇ।
ਹਾਂਜੀ, ਹਾਂ, ਉਹ ਸਾਰਿਆਂ ਦਾ, ਹਾਂ, ਮਾਫ ਕਰਾਉਣਾ।
ਜਿਨ੍ਹਾਂ ਦਾ ਨੁਕਸਾਨ ਹੋਇਆ ਇੱਕ ਸਾਲ ਦਾ ਠੇਕਾ ਕਰਾਂਗੇ।
ਆਪਣੇ ਦੁੱਖੜੇ ਦੱਸ ਰਹੇ ਨੇ। ਉਹ ਪਿੰਡਾਂ ਦੇ ਲੋਕ ਤੁਸੀਂ ਦੇਖੋ ਬਾਹਰ ਆ ਗਏ ਨੇ, ਜਿਨ੍ਹਾਂ ਦੇ ਪਸ਼ੂ ਰੁੜ ਗਏ ਜਾਂ ਜਿਨ੍ਹਾਂ ਨੇ ਇਹ ਸੰਤਾਪ ਹੰਢਾਇਆ ਹੈ। ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇਹ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਉਹਨੇ ਤਾਂ ਤੇਰੇ ਮਗਰ ਹੀ।
ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਜਿਹੜੇ ਨੇ, ਇਹ ਅਜਨਾਲਾ ਤੋਂ ਤਸਵੀਰਾਂ ਨੇ, ਜਿੱਥੇ ਸਿੱਧੇ ਤੌਰ ਦੇ ਉੱਤੇ
ਪਰੇ ਕਰੋ, ਆਈਡੀ ਲਾਵਾਂ ਨਾਲ।
ਲੈ ਲੈ ਵੀਰ, ਆ ਜਾਓ, ਆ ਜਾਓ, ਆ ਜਾਓ।
ਚਲੋ ਜੀ, ਆਗੇ ਵਧੀਆ। ਆਗੇ ਵੜਨਾ ਨਹੀਂ ਨਾ ਦੇ ਦੇ।
ओ भाई जी, आप भी लगोगे? हाँ हाँ। यार, ये तो गलत कर दिया आपने।
ਚੱਲ ਸ਼ਾਰਟ ਕਰ, ਕੀ ਕਰਨ ਡਿਆ? ਰੀਲਾਂ ਛੱਡ, ਸ਼ਾਰਟ ਕਰ ਲੈ ਯਾਰ।
ਨਹੀਂ ਭਰਾ, ਨਹੀਂ ਹੁੰਦੀ ਯਾਰ।
ਕੰਮ ਹੀ ਚੱਲਣ ਡਿਆ ਜੀ, ਮਿੱਟੀ ਲਿਆ ਕੇ ਤੋੜੇ ਰੱਖ ਕੇ ਐਵੇਂ ਭਰੀ ਜਾਂਦੇ ਆ।
ਕੀ ਕਰਦੇ ਉੱਥੇ?
ਐਵੇਂ ਤੋੜੇ ਭਰਦੇ ਆ ਜੀ।
ਹਲੇ ਤਾਂ ਉਹ ਬੰਦਿਆਂ ਨੂੰ ਕੱਢੋ ਤਾਂ ਬਾਅਦ ਹੋ ਜਾਊਗਾ।
ਕਿੰਨੇ ਦਿਨ ਹੋ ਗਏ? 50 ਕਿਲੋਮੀਟਰ ਪਾਣੀ ਆ ਗਿਆ।
ਭਾਜੀ, ਚਲੋ,
ਕੋਈ ਪੁਖਤਾ ਪ੍ਰਬੰਧ ਨਹੀਂ ਹੈਗਾ।
ਕੋਈ ਗੱਲ ਨਹੀਂ ਜੀ, ਮੈਂ ਲੱਗਿਆ, ਮੈਂ ਤੁਹਾਨੂੰ ਕੁਝ ਨਾ ਕੁਝ ਹੱਲ ਕੱਢ ਕੇ ਦਿੰਦੇ ਸ਼ਾਮ।
ਬਾਬਾ ਸੁੱਖਾ ਸਿੰਘ ਜੀ।
ਚਲੋ ਚਲੋ ਜੀ, ਦੇਖਿਓ ਜੀ।
ਥੱਲੇ ਭਾਜੀ ਆਓ, ਥੱਲੇ ਥੱਲੇ ਆ ਜਾਓ, ਥੱਲੇ ਥੱਲੇ ਆ ਜਾਓ ਨਾ। ਤੁਹਾਂ ਗੱਲ ਕੀਤੀ?
ਹਾਂ, ਲਓ ਇੱਧਰ ਗੱਲ ਇਹਨਾਂ ਨੇ ਕਰਨੀ।
ਕੀ ਕਿਹਾ ਤੁਹਾਂ, ਕੀ ਗੱਲਬਾਤ ਹੋਈ ਤੁਹਾਡੀ?
ਬਾਦਲ ਸਾਹਿਬ ਕਹਿੰਦੇ ਨੇ ਵੀ ਅਸੀਂ ਵੱਧ ਤੋਂ ਵੱਧ ਤੁਹਾਡੀ ਜਿਹੜੀ ਮਦਦ ਕਰਾਂਗੇ। ਜਿਹੜੇ ਸਾਡੇ ਬੰਦੇ ਵਿੱਚ ਫਸੇ ਆ ਪਿੰਡਾਂ ਦੇ ਵਿੱਚ, ਸਾਡੇ ਡੇਰਿਆਂ ਤੇ ਬੰਦੇ ਫਸੇ ਆ, ਉਹ ਕਹਿੰਦੇ ਅਸੀਂ ਆਪਣੀਆਂ ਬੇਰੀਆਂ ਲਿਆ ਕੇ ਤੁਹਾਨੂੰ ਕਢਾਉਣੇ ਆ। ਹਾਂ, ਤੇ ਸਰਕਾਰ ਨੇ ਤਾਂ ਸਾਰ ਹੀ ਨਹੀਂ ਲਈ ਇਸ ਕੰਮ ਦੀ। ਤੇ ਸਾਨੂੰ ਹੌਸਲਾ ਤਾਂ ਹੋਇਆ, ਸਾਡੇ ਲੀਡਰ ਜਿਹੜਾ ਵੀ ਲੀਡਰ ਆਉਂਦਾ ਉਦਾਂ ਮੁੜ ਜਾਂਦਾ, ਪਰ ਬਾਦਲ ਸਾਹਿਬ ਨੇ ਜਿੱਦਾਂ ਉੱਥੇ ਡੀਜ਼ਲ ਦਿੱਤਾ, ਇੱਥੇ ਵੀ ਅਸੀਂ ਮੰਗ ਕੀਤੀ, ਕਹਿੰਦੇ ਤੁਹਾਨੂੰ ਦਿੰਨੇ ਆ ਇੱਥੇ ਵੀ। ਹਾਂਜੀ।
ਹੋਰ ਕਿਹੜੀ ਕਿਹੜੀ ਮੰਗ ਰੱਖੀ ਤੁਹਾਂ?
ਬਸ ਅਸੀਂ ਤੇ ਹੋਰ ਵੱਡੀ ਸਾਡੀ ਮੰਗ ਇਹੋ ਹੀ ਆ ਕਿ ਸਾਡੇ ਜਿਹੜੇ ਬੰਦੇ ਫਸੇ ਆ, ਲਿੱਲਾਂ ਦੇਣ ਡਏ ਕੋਠਿਆਂ ਤੇ, ਉਹ ਜਿਹੜੇ ਸਾਡੇ ਬਾਹਰ, ਉਹ ਸਾਡੇ ਕੱਢੇ ਜਾਣ। ਹਾਂ।
ਹਾਂਜੀ, ਇਸੇ ਤਰ੍ਹਾਂ ਹੀ ਬੰਦੇ ਜਿਹੜੇ ਫਸੇ ਉਹ ਬੰਦੇ ਪਹਿਲਾਂ ਕੱਢੇ ਜਾਣ, ਬਾਕੀ ਆਪੇ ਹੋ ਜਾਊਗਾ।
ਬਾਕੀ ਗੱਲਾਂ ਬਾਅਦ ਦੀਆਂ।
ਬਾਕੀ ਪਾਣੀ ਤੇ ਲੱਥ ਜੂਗਾ, ਹੌਲੀ ਹੌਲੀ ਲੱਥ ਜੂਗਾ। ਬਾਦਲ ਸਾਹਿਬ ਨੇ ਕਿਹਾ ਵੀ ਹੁਣ ਤੁਹਾਨੂੰ ਬੰਦੇ ਪਹਿਲਾਂ ਇੰਤਜ਼ਾਮ ਕਰਦੇ ਆ, ਬਾਕੀ ਤੇ ਹੋਰ ਕਿਸੇ ਨੇ ਕੋਈ ਸਾਰ ਸੂਰ ਨਹੀਂ ਲਈ, ਜਾਂ ਬਾਬੇ ਆ ਉਹ ਰਾਸ਼ਨ ਪਾਣੀ ਪਹੁੰਚਾਉਣ ਡਏ ਆ, ਹੋਰ ਤਾਂ ਕੋਈ ਗੱਲ ਨਹੀਂ ਹੈਗੀ ਐਡੀ। ਬਾਬਿਆਂ ਦਾ ਉਪਰਾਲਾ ਚੰਗਾ ਜੀ। ਹਾਂਜੀ।
ਜਿਹੜੇ ਅਜਨਾਲਾ ਸੀ ਉਹ ਕਰਦੇ ਸੀਗੇ, ਉਹਨਾਂ ਦੇ ਆਉਂਦਿਆਂ ਸਾਰ ਉਹਨਾਂ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ।
ਵੀ ਇੱਥੇ ਅਨਾਜ ਦੀ, ਖਾਣ ਪੀਣ ਦੇ ਸਮਾਨ ਦੀ ਸਮੱਸਿਆ ਆ ਰਹੀ ਹੈ। ਜੋ ਲੋਕ ਹੋਏ ਨੇ, ਨਹੀਂ ਇਹ ਹੱਲ ਨਹੀਂ ਕਰ ਰਹੀ ਪੰਜਾਬ ਸਰਕਾਰ। ਬਾਦਲ ਕਿਹਾ ਗਿਆ ਕਿ ਬੇੜੀਆਂ ਦਾ ਇਹ ਵੀ ਮੰਗ ਕੀਤੀ ਹੈ ਕਿ ਇਹ ਜੋ ਹੜ੍ਹ ਦਾ ਹੈਗਾ ਹੈ, ਇਹ ਸਾਰਾ ਜਿਹੜਾ ਆਰਮੀ ਦੇ ਹਵਾਲੇ ਕਰ ਦਿੱਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਲੱਖ ਲੱਖ ਰੁਪਏ ਸਖਤ ਹੋ ਰਹੀ ਹੈ। ਲੋਕ 3 ਦਿਨ ਹੋ ਗਏ ਨੇ, ਅਜੇ ਵੀ ਫਸੇ ਹੋਏ ਨੇ ਉੱਥੇ, ਹੜ੍ਹਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਰੈਸਕਿਊ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਜਿਹੜੀ ਇੱਕ ਆਸ ਦੀ ਕਿਰਨ ਜਿਹੜੀ ਹੈ ਜਾਗੀ ਹੈ। ਉਹਨਾਂ ਦਾ ਕਹਿਣਾ ਕਿ ਸੁਖਬੀਰ ਬਾਦਲ ਹੁਣ ਆਏ ਨੇ, ਸ਼ਾਇਦ ਕੋਈ ਨਾ ਸਮੱਸਿਆ ਦਾ ਹੱਲ ਹੋਵੇ। ਕਿਉਂਕਿ ਸੁਖਬੀਰ ਬਾਦਲ ਨੂੰ ਪਹਿਲਾਂ ਹੜ੍ਹ ਪੀੜਤਾਂ ਲਈ ਜੋ ਕਿਸਾਨ ਹੈ, ਹੁਣ ਮੁਆਵਜ਼ੇ ਦੀ ਜਿਹੜੀ ਕੋਈ ਗੱਲ ਨਾਲ ਕੀਤੀ ਜਾ ਰਹੀ ਹੈ। ਜੀ, ਆਪਣਾ ਨਾਮ ਦੱਸ।
ਉਹ ਸਰ, ਫਿਰ ਜਲਦੀ ਕਰੋ, ਮੂਵ ਕਰੋ।
ਕਰਨੀ ਕਰਨੀ ਭਾਈ।
ਹੈਂ?
ਕਰਨੀ।
ਕਿੰਨਾ?
ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ।